ਸਤਨਾਮ ਸ੍ਰੀ Waheguru ji. ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਏ ਪ੍ਰਭ ਸਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜਿਉ ਬੁਲਾਵੇ ਤਿਉ ਬੋਲਣਾ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗਤ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। Waheguru ji ਕਾ ਖਾਲਸਾ, Waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ। ਜੈਤਸਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਜੈਤਸਰੀ ਦੇ ਪਾਵਨ ਪਵਿੱਤਰ ਰਾਗ ਦੇ ਵਿੱਚ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਬਖਸ਼ਿਸ਼ ਕਰ ਰਹੇ ਹਨ। ਸਤਿਗੁਰ ਸਾਜਨ ਪੁਰਖ ਵੱਡ ਪਾਇਆ, ਹਰ ਰਸਕ ਰਸਕ ਫਲ ਲਗਵਾ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਪੁਰਖ ਵੱਡ ਕਹੀਏ ਮਹਾਂਪੁਰਖ, ਤੇ ਰਸ ਨਾਲ ਸਵਾਦ ਨਾਲ ਸਤਿਗੁਰੂ ਜੀ ਕਹਿੰਦੇ ਫਲ ਲਾਗਵਾ ਕਹੀਏ ਫਲ ਖਾਣ ਲੱਗ ਪੈਂਦਾ ਹੈ। ਭਾਵ ਸਤਿਗੁਰੂ ਮਹਾਰਾਜ ਜੀ ਸੱਚੇ ਪਾਤਸ਼ਾਹ ਕਹਿੰਦੇ, ਹੇ ਗੁਰਮੁਖ ਪਿਆਰਿਓ, ਗੁਰੂ ਸੱਜਣ ਹੈ, ਗੁਰੂ ਸਭ ਦਾ ਸੱਜਣ ਹੈ, ਗੁਰੂ ਸਭ ਦਾ ਮਾਲਕ ਹੈ, ਗੁਰੂ ਮਹਾਂਪੁਰਖ ਹੈ। ਜਿਸ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਹ ਗੁਰਮੁਖ ਪਿਆਰਿਓ, ਉਹ ਮਨੁੱਖ ਬੜੇ ਸਵਾਦ ਨਾਲ ਪਰਮਾਤਮਾ ਦੀ ਸਿਫਤ ਸਲਾਹ ਦੇ ਫਲ ਖਾਣ ਲੱਗ ਪੈਂਦਾ ਹੈ। ਭਾਵ ਉਸ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਦਾਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮਨੁੱਖ ਖਾਣ ਲੱਗ ਪੈਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਮਹਾਨ ਉਸ ਪੁਰਖ ਨੂੰ, ਆਪਣੇ ਮਿੱਤਰ ਸੱਚੇ ਗੁਰਾਂ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਪ੍ਰਮਾਤਮਾ ਕਰ ਲਿਆ ਹੈ। ਭਾਵ ਅਤੇ ਇਸ ਮਿਲਾਪ ਨੂੰ ਪ੍ਰਭੂ ਦੀ ਪ੍ਰੀਤ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪਿਰਹੜੀ ਦੇ ਫਲ ਲੱਗੇ ਹੋਏ ਹਨ, ਭਾਵ ਬੈਰਾਗ ਰੂਪੀ ਫਲ ਲੱਗੇ ਹੋਏ ਨੇ। ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਉਹ ਜੀਵ, ਉਹ ਗੁਰਮੁਖ ਪਿਆਰਾ ਨਿਤ ਖਾਂਦਾ। ਇਸ ਕਰਕੇ ਸਤਿਗੁਰ ਸਾਜਨ ਪੁਰਖ ਵੱਡ ਪਾਇਆ। ਸਤਿਗੁਰੂ ਸੱਜਣ ਵਾਹਿਗੁਰੂ ਪਰਮੇਸ਼ਰ ਨੂੰ, ਉਸ ਪੁਰਖ ਨੂੰ ਵੱਡਾ ਪ੍ਰਮਾਤਮਾ ਮਿਲ ਗਿਆ ਹੈ, ਵੱਡਾ ਗੁਰੂ ਮਿਲ ਗਿਆ ਹੈ, ਜਿਸ ਕਰਕੇ ਹਰ ਰਸਕ ਰਸਕ ਫਲ ਲਾਗਵਾ। ਜਿਸ ਨੂੰ ਗੁਰੂ ਦੀ ਸੰਗਤ, ਗੁਰੂ ਦਾ ਨਾਮ ਪ੍ਰਾਪਤ ਹੋ ਗਿਆ, ਉਸ ਨੂੰ ਹੌਲੀ ਹੌਲੀ ਸਤਿਗੁਰੂ ਪਾਤਸ਼ਾਹ ਕਹਿੰਦੇ ਥੋੜ੍ਹਾ ਥੋੜ੍ਹਾ ਕਰਕੇ ਪਰਮਾਤਮਾ ਦੇ ਨਾਮ ਦਾ ਫਲ ਲੱਗਦਾ ਹੈ। ਮਾਇਆ ਭਿਅੰਗ ਗ੍ਰਸਿਓ ਹੈ ਪ੍ਰਾਣੀ, ਗੁਰ ਬਚਨੀ ਵਿਸ ਹਰ ਕਾਢਵਾ। ਮੇਰੇ ਗੁਰਦੇਵ ਪਾਤਸ਼ਾਹ ਕਹਿੰਦੇ ਭਿਅੰਗ ਕਹਿੰਦੇ ਨੇ ਸੱਪ ਨੂੰ, ਗ੍ਰਸਿਓ ਕਹਿੰਦੇ ਨੇ ਫੜਿਆ ਹੋਇਆ, ਤੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਬਚਨੀ ਬਚਨੀ ਬਚਨਾਂ ਉੱਤੇ ਤੁਰਿਆ। ਵਿਸ ਕਹਿੰਦੇ ਨੇ ਜ਼ਹਿਰ ਨੂੰ ਗੁਰਮੁਖ ਪਿਆਰਿਓ, ਕਾਢਵਾ ਕਹਿੰਦੇ ਨੇ ਕੱਢ ਦਿੰਦਾ ਹੈ। ਭਾਵ ਸਤਿਗੁਰੂ ਮਹਾਰਾਜ ਕਹਿੰਦੇ ਹੇ ਗੁਰਮੁਖ ਪਿਆਰਿਓ, ਮਨੁੱਖ ਨੂੰ ਮਾਇਆ ਸੱਪਣੀ ਗ੍ਰਸੀ ਰੱਖਦੀ ਹੈ। ਜਿਹੜੀ ਮਾਇਆ ਗ੍ਰਸਣੀ ਹੈ, ਮਾਇਆ ਸੱਪਣੀ ਹੈ, ਇਹਦੇ ਤੋਂ ਕੌਣ ਛਡਾਉਂਦਾ ਹੈ? ਸਤਿਗੁਰੂ ਮਹਾਰਾਜ ਕਹਿੰਦੇ ਗੁਰੂ ਦੇ ਬਚਨਾਂ ਉੱਤੇ ਤੁਰਨ ਦੀ ਬਰਕਤ ਸਤਿਗੁਰੂ ਪਾਤਸ਼ਾਹ ਕਹਿੰਦੇ ਨਾਲ ਹੀ ਪ੍ਰਮਾਤਮਾ ਉਸ ਦੇ ਅੰਦਰੋਂ ਇਹ ਜ਼ਹਿਰ ਕੱਢ ਦਿੰਦਾ ਹੈ, ਮੋਹ ਮਾਇਆ ਦੀ, ਮਮਤਾ ਦੀ, ਹਉਮੈ ਹੰਕਾਰ ਤੇ ਦ્વੈਸ਼ ਭਾਵ ਦੀ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਹੇ ਗੁਰਮੁਖ ਪਿਆਰਿਓ, ਮਨੁੱਖ ਮਾਇਆ ਸੱਪਣੀ ਗ੍ਰਸੀ ਰੱਖਦਾ ਹੈ, ਭਾਵ ਮਾਇਆ ਆਮ ਜੀਵਾਂ ਨੂੰ ਖਾਂਦੀ ਰਹਿੰਦੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇੱਕ ਜਗ੍ਹਾ ਬਖਸ਼ਿਸ਼ ਕਰਦੇ ਹੋਏ ਬਾਣੀ 'ਚ ਕਹਿੰਦੇ ਨੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਕਹਿੰਦੇ ਸਾਰਾ ਜਗਤ ਨੂੰ ਲਪਟਾ ਕੇ ਰੱਖਦੀ ਹੈ, ਸਭ ਨੂੰ ਖਾਂਦੀ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਭਾਈ ਇਹ ਮਾਇਆ ਸੱਪ ਤੋਂ ਕੇਵਲ ਜੇ ਬਚਾ ਸਕਦਾ ਹੈ, ਉਹ ਹੈ ਗੁਰੂ, ਉਹ ਹੈ ਪਰਮੇਸ਼ਰ, ਉਹ ਹੈ ਪਰਮਾਤਮਾ ਦਾ ਨਾਮ। ਮੇਰਾ ਮਨ RAM ਨਾਮ ਰਸ ਲਗਵਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਰਸ ਭਾਵ ਰਸ ਵਿੱਚ। ਸਤਿਗੁਰੂ ਮਹਾਰਾਜ ਜੀ ਕਹਿੰਦੇ ਗੁਰਮੁਖ ਪਿਆਰਿਓ, ਗੁਰੂ ਦੀ ਕਿਰਪਾ ਨਾਲ ਮੇਰਾ ਮਨ ਪਰਮਾਤਮਾ ਦੇ ਨਾਮ ਦੇ ਸਵਾਦ ਵਿੱਚ ਮਗਨ ਹੋ ਗਿਆ ਹੈ। ਭਾਵ ਸਤਿਗੁਰੂ ਪਾਤਸ਼ਾਹ ਦੇ ਨਾਮ ਵਿੱਚ ਮੇਰਾ ਮਨ ਭਿੱਜ ਗਿਆ ਹੈ ਤੇ ਹੁਣ ਇੱਧਰ ਉੱਧਰ ਦੌੜਦਾ ਨਹੀਂ ਹੈ, ਇੱਧਰ ਉੱਧਰ ਭੱਜਦਾ ਨਹੀਂ ਹੈ। ਇਸ ਕਰਕੇ ਅੰਮ੍ਰਿਤ ਨਾਲ ਮੇਰੀ ਜਿਹੜੀ ਅੰਦਰਲੀ ਰੂਹ ਹੈ ਉਹ ਜੁੜੀ ਹੋਈ ਹੈ, ਭਾਵ ਜੁੜ ਗਈ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਮੇਰਾ ਮਨ RAM ਨਾਮ ਰਸ ਲਗਵਾ। ਹੁਣ ਗੁਰੂ ਦੇ ਨਾਮ ਵਿੱਚ, ਗੁਰੂ ਦੇ ਸ਼ਬਦ ਵਿੱਚ, ਗੁਰੂ ਦੇ ਰਸ ਵਿੱਚ ਮੇਰਾ ਮਨ ਲੱਗ ਗਿਆ ਹੈ। ਮੇਰਾ ਮਨ RAM ਨਾਮ ਰਸ ਲਗਵਾ। ਗੁਰੂ ਦੇ ਨਾਮ ਦੇ ਰਸ ਵਿੱਚ ਮੇਰਾ ਮਨ ਹੁਣ ਜੁੜ ਗਿਆ ਹੈ। ਹਰ ਕੀਏ ਪਤਤ ਪਵਿੱਤਰ ਮਿਲ ਸਾਧ, ਗੁਰ ਹਰ ਨਾਮੇ ਹਰ ਰਸ ਚਾਖਵਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਉਹ ਭਰੀਪੂਰਨ ਪ੍ਰਮਾਤਮਾ ਜੋ ਹੈ, ਜੋ ਪਤਿਤ ਕਹੀਏ ਵਿਕਾਰਾਂ ਜੀਵਾਂ ਨੂੰ, ਭਾਵ ਵਿਕਾਰਾਂ ਵਿੱਚ ਡੁੱਬੇ ਹੋਏ, ਡਿੱਗੇ ਹੋਏ ਕਹਿ ਲੋ ਜੀਵਾਂ ਨੂੰ, ਉਹ ਭਰੀਪੂਰਨ ਪ੍ਰਮਾਤਮਾ ਕੱਢ ਲੈਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਮੁਖ ਪਿਆਰਿਓ, ਉਹ ਜਿਹੜਾ ਭਰੀਪੂਰਨ ਪਰਮਾਤਮਾ ਹੈ, ਹਰ ਕੀਏ ਪਤਿਤ ਪਵਿੱਤਰ, ਮਿਲ ਸਾਧ ਗੁਰ ਹਰ ਨਾਮੇ ਹਰ ਰਸ ਚਾਖਵਾ। ਗੁਰਦੇਵ ਪਾਤਸ਼ਾਹ ਕਹਿੰਦੇ ਵਿਕਾਰਾਂ ਵਿੱਚ ਡਿੱਗੇ ਹੋਏ ਮਿਲ ਸਾਧ ਗੁਰ, ਗੁਰੂ ਸਾਧੂ ਗੁਰੂ ਨੂੰ ਸਤਿਗੁਰੂ ਪਾਤਸ਼ਾਹ ਕਹਿੰਦੇ ਮਿਲ ਕੇ ਨਾਮੇ ਨਾਮ ਵਿੱਚ ਭੇਦ ਹੋ ਜਾਂਦੇ ਹਨ। ਭਾਵ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਕਹਿੰਦੇ ਹੇ ਭਾਈ, ਸਾਧੂ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਨਾਮ ਵਿੱਚ ਜੁੜਦੇ ਹਨ, ਪਰਮਾਤਮਾ ਦੀ ਬੰਦਗੀ ਕਰਦੇ ਨੇ। ਜਿਹੜੇ ਮਨੁੱਖ ਪਰਮਾਤਮਾ ਦਾ ਸਿਮਰਨ ਕਰਦੇ ਨੇ ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਰਸ ਚੱਖਦੇ ਚੱਖਦੇ ਹਨ। ਉਹਨਾਂ ਵਿਕਾਰੀਆਂ ਨੂੰ ਵੀ ਪਰਮਾਤਮਾ ਸੁੱਚੇ ਜੀਵਨ ਵਾਲੇ ਬਣਾ ਲੈਂਦਾ ਹੈ ਜਿਹੜੇ ਵਿਕਾਰਾਂ ਵਿੱਚ ਡੁੱਬੇ ਹੁੰਦੇ ਨੇ। ਜਦੋਂ ਭਰੀਪੂਰਨ ਪਰਮਾਤਮਾ ਦਾ ਨਾਮ ਜਪਦੇ ਨੇ, ਪੂਰੇ ਗੁਰੂ ਦੀ ਸੰਗਤ ਕਰਦੇ ਹਨ। ਇਸ ਕਰਕੇ ਜਿਹੜੇ ਸੰਤ ਗੁਰੂ ਹਨ ਉਹ ਗੁਰਮੁਖ ਪਿਆਰਿਓ ਵਾਹਿਗੁਰੂ ਦੇ ਨਾਲ ਜੋੜ ਦਿੰਦੇ ਨੇ, ਪਾਪੀਆਂ ਨੂੰ ਵੀ ਪਵਿੱਤਰ ਕਰ ਦਿੰਦੇ ਹਨ, ਪਾਪੀਆਂ ਦਾ ਵੀ ਉਧਾਰ ਕਰ ਦਿੰਦੇ ਹਨ। ਜੈਸੇ ਰੱਬ ਦੇ ਪਿਆਰਿਆਂ ਨੇ ਗਣਕਾ ਪਾਪਣ ਦਾ ਉਧਾਰ ਕੀਤਾ, ਅਜਾਮਲ ਪਾਪੀ ਦਾ ਉਧਾਰ ਕੀਤਾ। ਇਸ ਕਰਕੇ ਰੱਬ ਦੇ ਪਿਆਰੇ ਤਾਰ ਦਿੰਦੇ ਹਨ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਗੁਰਮੁਖ ਪਿਆਰਿਓ ਸਾਨੂੰ ਸਮਝਾਉਣਾ ਕਰਦੇ ਹਨ, ਸਾਨੂੰ ਗਿਆਨ ਬਖਸ਼ਿਸ਼ ਕਰਦੇ ਹਨ। ਧੰਨ ਧੰਨ ਵੱਡ ਭਾਗ ਮਿਲਿਓ ਗੁਰ ਸਾਧੂ, ਮਿਲ ਸਾਧੂ ਲਿਵ ਉਨ ਮਨ ਲਗਵਾ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਸਾਧੂ ਗੁਰੂ, ਸਾਧੂ ਕੌਣ ਹੈ? ਗੁਰੂ ਹੈ, ਰਸਤਾ ਦੱਸਣ ਵਾਲਾ ਉਸਤਾਦ ਹੈ। ਲਿਵ ਕਹੀਏ ਲਗਨ, ਉਨ ਮਨ ਕਹੀਏ ਉਨ ਮਨ ਵਿੱਚ, ਉੱਚੀ ਆਤਮਿਕ ਅਵਸਥਾ ਵਿੱਚ ਸਤਿਗੁਰੂ ਜੀ ਕਹਿੰਦੇ। ਇਸ ਕਰਕੇ ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਮਨੁੱਖ ਸਲਾਹੁਣ ਯੋਗ ਹੋ ਜਾਂਦਾ ਹੈ, ਉਹਦੀਆਂ ਵਡਿਆਈਆਂ ਸਿਫਤਾਂ ਉਹਦੀਆਂ ਕਰਨ ਨੂੰ ਮਨ ਕਰਦਾ ਹੈ, ਕਿਉਂਕਿ ਧੰਨ ਧੰਨ ਵੱਡ ਭਾਗ ਮਿਲਿਓ ਗੁਰ ਸਾਧੂ।
ਉਹਦੀਆਂ ਸਿਫਤਾਂ, ਉਹਦੀ ਵਡਿਆਈ, ਉਹ ਧੰਨਤਾ ਦੇ ਯੋਗ ਕਿਉਂ ਹੈ? ਉਹਦੀ ਵੱਡੀ ਕਿਸਮਤ ਵਾਲਾ ਕਿਉਂ ਹੈ? ਉਹ ਵੱਡੀ ਕਿਸਮਤ ਵਾਲਾ ਕਿਉਂ ਬਣ ਜਾਂਦਾ ਹੈ? ਜਿਸ ਨੂੰ ਗੁਰੂ ਮਿਲ ਪੈਂਦਾ ਹੈ ਗੁਰਮੁਖ ਪਿਆਰਿਓ, ਉਹ ਵੱਡੇ ਭਾਗਾਂ ਵਾਲਾ ਬਣ ਜਾਂਦਾ ਹੈ। ਪਾਤਸ਼ਾਹ ਕਹਿੰਦੇ ਗੁਰੂ ਨੂੰ ਮਿਲ ਕੇ ਉਸ ਦੀ ਸੁਰਤ ਉੱਚੀ ਆਤਮਿਕ ਅਵਸਥਾ ਵਿੱਚ ਗੁਰਮੁਖ ਪਿਆਰਿਓ ਟਿਕ ਜਾਂਦੀ ਹੈ। ਜਦੋਂ ਪਰਮਾਤਮਾ ਦੇ ਸ਼ਬਦ ਵਿੱਚ ਟਿਕ ਗਈ, ਪਰਮਾਤਮਾ ਦੇ ਨਾਮ ਵਿੱਚ ਟਿਕ ਗਈ, ਤਾਂ ਜੀਵਨ ਬਦਲ ਗਿਆ, ਜੀਵਨ ਸਫਲ ਹੋ ਗਿਆ। ਇਸ ਕਰਕੇ ਉਹ ਮਨੁੱਖ ਸਲਾਹੁਣ ਯੋਗ ਬਣ ਜਾਂਦੇ ਨੇ ਜਿਨ੍ਹਾਂ ਦੇ ਅੰਦਰ ਭਰੀ ਪੂਰਨ ਪਰਮਾਤਮਾ ਵਾਹਿਗੁਰੂ ਦਾ ਨਾਮ ਟਿਕ ਜਾਂਦਾ ਹੈ। ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਹਰ ਨਿਰਮਲ ਨਿਰਮਲ ਗੁਣ ਗਾਇਬਾ। ਮੇਰੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਹੋਏ ਕਹਿੰਦੇ ਆ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਕਾਹਦੇ ਨਾਲ? ਹਰ ਸਿਮਰਨ ਹਰ ਨਿਰਮਲ ਨਿਰਮਲ ਗੁਣ ਗਾਇਬਾ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜਿਉਂ-ਜਿਉਂ ਉਹ ਪ੍ਰਮਾਤਮਾ ਦੇ ਪਵਿੱਤਰ ਕਰਨ ਵਾਲੀ, ਜਿਹੜਾ ਪਵਿੱਤਰ ਕਰਨ ਵਾਲਾ ਹੈ ਉਹ ਹੈ ਭਰੀ ਪੂਰਨ ਪਰਮਾਤਮਾ, ਉਹਦੇ ਗੁਣ ਗਾਉਂਦਾ ਹੈ ਜਦੋਂ ਜੀਵ, ਜਦੋਂ ਪਰਮਾਤਮਾ ਦੀ ਸਿਫਤ ਕਰਦਾ ਹੈ ਜੀਵ, ਸਤਿਗੁਰੂ ਮਹਾਰਾਜ ਕਹਿੰਦੇ ਜਦੋਂ ਦੀਆਂ ਵਡਿਆਈਆਂ ਕਰਦਾ ਹੈ, ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਉਂ-ਜਿਉਂ ਉਹ ਪਰਮਾਤਮਾ ਦੇ ਪਵਿੱਤਰ ਕਰਨ ਵਾਲੇ ਗੁਣ ਗਾਉਂਦਾ ਹੈ, ਭਾਵ ਕਹਿ ਲਈਏ ਉਹਦਾ ਨਾਮ ਜਪਦਾ ਹੈ, ਉਹਦਾ ਜਸ ਕਰਦਾ ਹੈ, ਤੇ ਗੁਰਮੁਖ ਪਿਆਰਿਓ ਸਤਿਗੁਰੂ ਜੀ ਕਹਿੰਦੇ ਤਿਉਂ-ਤਿਉਂ ਉਸ ਦੇ ਅੰਦਰੋਂ ਤ੍ਰਿਸ਼ਨਾ ਦੀ ਜਿਹੜੀ ਅੱਗ ਹੈ ਉਹ ਬੁਝ ਜਾਂਦੀ ਹੈ, ਮਨ ਸਾਫ਼ ਹੋ ਜਾਂਦਾ ਹੈ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ ਤੇ ਉਸ ਨੂੰ ਆਤਮਿਕ ਸ਼ਾਂਤੀ ਪ੍ਰਾਪਤ ਹੁੰਦੀ ਹੈ, ਉਹਨੂੰ ਆਨੰਦ ਪ੍ਰਾਪਤ ਹੋਣ ਲੱਗ ਜਾਂਦਾ ਹੈ। ਇਹ ਗੁਰੂ ਦੇ ਨਾਮ ਵਿੱਚ ਬਰਕਤ ਹੈ, ਗੁਰੂ ਦੀ ਸ਼ਕਤੀ ਵਿੱਚ ਬਰਕਤ ਹੈ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਜਦੋਂ ਤੂੰ ਨਾਮ ਜਪੇਂਗਾ, ਜਦੋਂ ਤੂੰ ਸਿਮਰਨ ਕਰੇਂਗਾ, ਤ੍ਰਿਸ਼ਨਾ ਅਗਨ ਬੁਝੀ ਸ਼ਾਂਤ ਪਾਈ, ਫਿਰ ਤ੍ਰਿਸ਼ਨਾ ਵਾਲੀ ਅੱਗ ਬੁਝ ਕੇ ਤੇਰੇ ਅੰਦਰ ਸ਼ਾਂਤੀ ਆ ਜਾਵੇਗੀ, ਜਿਹੜੀ ਦਿਨ ਰਾਤ ਭੜਕਣਾ ਸੀ ਉਹ ਮਿਟ ਜਾਵੇਗੀ। ਇਸ ਕਰਕੇ ਹਰ ਨਿਰਮਲ ਨਿਰਮਲ ਗੁਣ ਗਾਇਬਾ, ਉਹ ਨਿਰਮਲ ਕਰਨ ਵਾਲੇ ਪ੍ਰਮਾਤਮਾ ਦੇ ਗੁਣ ਗਾਉਣ ਦੇ ਨਾਲ ਤਿਨ ਕੇ ਭਾਗ ਖੀਨ ਧੁਰ ਪਾਈ, ਜਿਨ ਸਤਿਗੁਰ ਦਰਸ਼ਨ ਪਾਇਬਾ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ, ਖੀਨ ਕਹਿੰਦੇ ਨੇ ਕਮਜ਼ੋਰ ਨੂੰ, ਪਤਲੇ ਨੂੰ, ਦਰਸ ਕਹਿੰਦੇ ਨੇ ਦਰਸ਼ਨ ਕਰਨ ਦੇ ਭਾਵ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਗੁਰਮੁਖ ਪਿਆਰਿਓ, ਹੇ ਰੱਬ ਦੇ ਬੰਦਿਓ, ਸਤਿਗੁਰੂ ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਕਦੇ ਗੁਰੂ ਦਾ ਦਰਸ਼ਨ ਨਹੀਂ ਕੀਤਾ, ਕਦੇ ਗੁਰੂ ਦਾ ਸਿਮਰਨ ਨਹੀਂ ਕੀਤਾ, ਕਦੇ ਗੁਰੂ ਨੂੰ ਦੇਖਿਆ ਹੀ ਨਹੀਂ, ਗੁਰੂ ਦੇ ਵੱਲ ਧਿਆਨ ਗਿਆ ਹੀ ਨਹੀਂ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜਿਹਨੇ ਗੁਰੂ ਦਾ ਦਰਸ਼ਨ ਨਾ ਕੀਤਾ ਉਹਨਾਂ ਦੇ ਭਾਗ ਗੁਰਮੁਖ ਪਿਆਰਿਓ ਹਿਰ ਗਏ ਹਨ, ਭਾਵ ਉਹਨਾਂ ਦੇ ਭਾਗ ਮਾੜੇ ਹਨ। ਇਸ ਕਰਕੇ ਧੁਰ ਦਰਗਾਹ ਤੋਂ ਹੀ ਉਹਨਾਂ ਨੂੰ ਇਹ ਭਾਗ ਹੀਨਤਾ ਮਿਲੀ ਗਈ ਹੈ। ਉਹਨਾਂ ਨੂੰ ਦਰਗਾਹ ਦੇ ਵਿੱਚੋਂ ਗੁਰਮੁਖ ਪਿਆਰਿਓ ਫਟਕਾਰ ਮਿਲੀ ਹੋਈ ਹੈ। ਉਹਨਾਂ ਗੁਰੂ ਦੀ ਸ਼ਰਨ ਵਿੱਚ ਨਹੀਂ ਆ ਸਕਦੇ, ਗੁਰੂ ਦਾ ਨਾਮ ਨਹੀਂ ਸਤਿਗੁਰੂ ਜੀ ਕਹਿੰਦੇ ਜਪ ਸਕਦੇ, ਉਹ ਗੁਰੂ ਦੇ ਬਣ ਨਹੀਂ ਸਕਦੇ। ਕਿਉਂਕਿ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦੇ ਭਾਗ ਮਾੜੇ ਨੇ, ਉਹਨਾਂ ਦੀ ਮੱਤ ਖੋਟੀ ਹੈ। ਤਿਨ ਕੇ ਭਾਗ ਖੀਨ ਧੁਰ ਪਾਏ, ਧੁਰੋਂ ਕਹੀਏ ਦਰਗਾਹ ਦੇ ਵਿੱਚੋਂ ਉਹਨਾਂ ਦੇ ਭਾਗ ਹੀਣੇ ਹਨ। ਜਿਨ ਸਤਿਗੁਰ ਦਰਸ਼ਨ ਨਾ ਪਾਏਬਾ, ਜਿਹਨੇ ਸਤਿਗੁਰਾਂ ਦੇ ਦਰਸ਼ਨ ਨਹੀਂ ਕੀਤੇ, ਗੁਰੂ ਦੀ ਸੰਗਤ ਨਹੀਂ ਕੀਤੀ, ਗੁਰੂ ਦਾ ਨਾਮ ਨਹੀਂ ਜਪਿਆ, ਗੁਰਦੇਵ ਪਾਤਸ਼ਾਹ ਕਹਿੰਦੇ ਉਹਨਾਂ ਦੇ ਭਾਗ ਹੀਨ, ਭਾਗ ਖੀਨ ਕਹੀਏ ਹੀਣ ਭਾਗ ਨੇ, ਮਾੜੇ ਭਾਗ ਨੇ, ਤੇ ਉਹਨਾਂ ਦੇ ਚੰਗੇ ਭਾਗ ਨਹੀਂ ਹਨ। ਤੇ ਦੂਜੈ ਭਾਈ ਪਵਹਿ ਗਰਭ ਜੂਨੀ, ਸਭ ਬਿਰਥਾ ਜਨਮ ਤਿਨ ਜਾਇਬਾ।
ਮੇਰੇ ਗੁਰਦੇਵ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ, ਭਾਈ ਜਿਸ ਮਨੁੱਖ ਦੇ ਭਾਗ ਹੀਣੇ ਹਨ, ਜਿਹਦੇ ਮਨੁੱਖ ਦੇ ਭਾਗ ਮਾੜੇ ਹਨ, ਤਿਨ ਕੇ ਭਾਗ ਖੀਨ ਧੁਰ ਪਾਏ। ਧੁਰੋਂ ਦਰਗਾਹ ਤੋਂ ਜਿਹਦੇ ਭਾਗ ਹੀਣੇ ਨੇ, ਮਾੜੇ ਭਾਗ ਨੇ, ਜਿਨ ਸਤਿਗੁਰ ਦਰਸ਼ਨਾ ਪਾਏ ਬਾ, ਜਿਹਨੇ ਸਤਿਗੁਰਾਂ ਦਾ ਦਰਸ਼ਨ ਨਹੀਂ ਕੀਤਾ, ਤੇ ਉਹਦੇ ਨਾਲ ਸਤਿਗੁਰੂ ਜੀ ਕਹਿੰਦੇ ਕੀ ਬਣਦੀ ਹੈ? ਤੇ ਦੂਜੈ ਭਾਈ ਪਵਹਿ ਗਰਭ ਜੂਨੀ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ, ਤੇ ਉਹ ਬਹੁ ਬਚਨ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਕਹਿੰਦੇ ਦੂਜੇ ਭਾਏ, ਭਾਵ ਸਤਿਗੁਰੂ ਮਹਾਰਾਜ ਕਹਿੰਦੇ ਮਾਇਆ ਦੇ ਮੋਹ ਦੇ ਕਾਰਨ, ਮਾਇਆ ਦੇ ਮੋਹ ਦੇ ਲਾਲਚ ਵਿੱਚ ਸਤਿਗੁਰੂ ਪਾਤਸ਼ਾਹ ਕਹਿੰਦੇ ਪਵਹਿ ਪੈਂਦੇ ਹਨ। ਭਾਵ ਕੀ ਹੈ? ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰਮੁਖ ਪਿਆਰਿਓ, ਮਾਇਆ ਦੇ ਮੋਹ ਦੇ ਕਾਰਨ ਉਹ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਏ ਨੇ। ਉਹਨਾਂ ਨੂੰ ਜਨਮ ਤੇ ਮਰਨ ਦੇ ਗੇੜ ਵਿੱਚ ਪੈਂਦੇ ਰਹਿੰਦੇ ਹਨ। ਉਹ ਬਾਰ-ਬਾਰ ਜੰਮਦੇ ਨੇ, ਬਾਰ-ਬਾਰ ਮਰਦੇ ਨੇ। ਗੁਰਮੁਖ ਪਿਆਰਿਓ, ਉਹਨਾਂ ਦੀ ਸਾਰੀ ਜ਼ਿੰਦਗੀ ਬੇਅਰਥ ਚਲੀ ਜਾਂਦੀ ਹੈ। ਇਸ ਕਰਕੇ ਉਹ ਜਿਹੇ ਜਿਹੇ ਮਾਤ ਲੋਕ ਤੇ ਆਏ, ਜਿਹੇ ਜਿਹੇ ਨਾ ਆਏ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਤਿੰਨ ਕੇ ਭਾਗ ਖੀਨ ਧੁਰ ਪਾਏ। ਉਹਨਾਂ ਦੇ ਬੜੇ ਹੀ ਮਾੜੇ ਭਾਗ ਨੇ ਜਿਹੜੇ ਧੁਰੋਂ ਲਿਖਿਆ ਕੇ ਆਏ ਹਨ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਨਹੀਂ ਕੀਤੇ। ਜਿਨ ਸਤਿਗੁਰ ਦਰਸ਼ਨ ਨਾ ਪਾਏ ਵਾ, ਜਿਹਨੇ ਸਤਿਗੁਰਾਂ ਦਾ ਦਰਸ਼ਨ ਨਹੀਂ ਕੀਤਾ ਤੇ ਉਹਨੂੰ ਕੀ ਫਲ ਮਿਲਦਾ ਹੈ? ਤੇ ਦੂਜੈ ਭਾਏ ਪਵਹਿ ਗਰਭ ਜੂਨੀ। ਉਹ ਮਾਇਆ ਦੇ ਵਸ ਵਿੱਚ ਪੈ ਕੇ ਗਰਭ ਜੂਨੀ ਚੁਰਾਸੀ ਲੱਖ ਜੂਨਾਂ ਵਿੱਚ ਪੈਂਦੇ ਹਨ, ਗਰਭ ਜੂਨੀ ਦੇ ਵਿੱਚ ਪੈ ਜਾਂਦੇ ਨੇ। ਸਭ ਬਿਰਥਾ ਜਨਮ ਤਿਨ ਜਾਇਬਾ। ਉਹਦਾ ਸਾਰਾ ਜੀਵਨ ਸਤਿਗੁਰੂ ਮਹਾਰਾਜ ਕਹਿੰਦੇ ਮੋਹ ਮਾਇਆ ਦੇ ਵਿੱਚ ਫਸ ਕੇ ਬਿਰਥਾ ਚਲਿਆ ਜਾਂਦਾ, ਕਿਸੇ ਲੇਖੇ ਵਿੱਚ ਨਹੀਂ ਹੈ। ਇਸ ਕਰਕੇ ਬਿਰਥਾ ਜਨਮ ਤਿਨ ਜਾਇਬਾ, ਭਾਈ ਤੇਰਾ ਜਨਮ ਬਿਰਥਾ ਚਲਿਆ ਜਾਵੇਗਾ ਬਿਨਾਂ ਗੁਰਾਂ ਦੇ ਦਰਸ਼ਨਾਂ ਤੋਂ, ਬਿਨਾਂ ਨਾਮ ਤੋਂ। ਹਰ ਦੇਹੋ ਬਿਮਲ ਮਤ ਗੁਰ ਸਾਧ, ਪਗ ਸੇਵੈ ਹਮ ਹਰ ਮੀਠ ਲਗਾਇਬਾ।
ਮੇਰੇ ਗੁਰਦੇਵ ਪਾਤਸ਼ਾਹ ਜੀ ਅਖੀਰਲੀ ਪੰਕਤੀਆਂ ਵਿੱਚ ਬਖਸ਼ਿਸ਼ ਕਰਦੇ ਕਹਿੰਦੇ ਨੇ, ਹਰ ਹੇ ਹਰੀ, ਹੇ ਪ੍ਰਮਾਤਮਾ, ਬਿਮਲ ਕਹੀਏ ਸੁਅੱਡ, ਪੱਗ ਕਹੀਏ ਪੈਰ, ਸਵੇਹੇ ਕਹੀਏ ਅਸੀਂ ਸੇਵੀਏ। ਭਾਵ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਹੇ ਪ੍ਰਭੂ, ਸਾਨੂੰ ਸਵੱਛ ਅਕਲ ਬਖਸ਼, ਅਸੀਂ ਪ੍ਰਭੂ ਦੀ ਚਰਨੀ ਲੱਗ ਲੱਗ ਰਹੀਏ, ਅਸੀਂ ਪ੍ਰਮਾਤਮਾ ਦਾ ਨਾਮ ਜਪਦੇ ਰਹੀਏ, ਉਹਦੀ ਬੰਦਗੀ ਕਰਦੇ ਰਹੀਏ ਤੇ ਹੇ ਹਰੀ, ਤੂੰ ਸਾਨੂੰ ਪਿਆਰਾ ਲੱਗਦਾ ਰਹੇ, ਤੇਰੇ ਚਰਨਾਂ ਦੀ ਪ੍ਰੀਤ ਸਾਨੂੰ ਪਿਆਰੀ ਲੱਗਦੀ ਰਹੇ, ਤੇਰਾ ਨਾਮ ਸਾਨੂੰ ਪਿਆਰਾ ਲੱਗਦਾ ਰਹੇ, ਹੇ ਪ੍ਰਮਾਤਮਾ ਤੂੰ ਸਾਨੂੰ ਚੰਗਾ ਲੱਗਦਾ ਰਵੇਂ। ਭਾਵ ਹੇ ਵਾਹਿਗੁਰੂ, ਮੈਨੂੰ ਪਵਿੱਤਰ ਸਮਝ ਪ੍ਰਦਾਨ ਕਰ ਤਾਂ ਜੋ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਸੱਚੇ ਗੁਰਾਂ ਦੇ ਚਰਨਾਂ ਦੀ ਟਹਿਲ ਕਮਾਵਾਂ, ਉਹਦੀ ਭਗਤੀ ਕਮਾਵਾਂ, ਉਹਦਾ ਨਾਮ ਜਪਾਂ ਅਤੇ ਤੂੰ ਹੇ ਮੇਰੇ ਵਾਹਿਗੁਰੂ ਮੈਨੂੰ ਮਿੱਠੜਾ ਲੱਗਦਾ ਹੈ, ਮੈਨੂੰ ਬਹੁਤ ਚੰਗਾ ਲੱਗਦਾ ਹੈ। ਇਸ ਕਰਕੇ ਆਪਣੀ ਕਿਰਪਾ ਕਰ ਮੇਰੇ ਸਤਿਗੁਰੂ ਜੀ, ਆਪਣੇ ਚਰਨਾਂ ਦੀ ਧੂੜ ਬਖਸ਼ ਮੇਰੇ ਦਾਤਾਰ ਜੀਓ। ਇਸ ਕਰਕੇ ਹਰ ਦੇਹੋ ਬਿਮਲ ਮਤ ਗੁਰ ਸਾਧ ਪਗ ਸੇਵਹਿ ਹਮ ਹਰ ਮੀਠ ਲਗਾਏ। ਬਾ ਬੜਾ ਹੀ ਮਿੱਠਾ ਮੇਰੇ ਸਤਿਗੁਰੂ ਜੀ, ਤੇਰੇ ਤੋਂ ਵੱਧ ਹੋਰ ਕੋਈ ਮਿੱਠਾ ਹੈ ਹੀ ਨਹੀਂ ਹੈ। ਜਨ ਨਾਨਕ ਰੇਣ ਸਾਧ ਪਗ ਮੰਗੈ, ਹਰ ਹੋਈ ਦਿਆਲ ਦਵਾਏ ਬਾ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਕਹਿੰਦੇ ਹੋਏ ਕਹਿੰਦੇ ਨੇ, ਹੇ ਜੀਵ, ਸਤਿਗੁਰੂ ਮਹਾਰਾਜ ਕਹਿੰਦੇ, ਰੇਤ ਕਹਿੰਦੀ ਏ, ਰੇਣ ਕਹੀਏ ਧੂੜ ਨੂੰ, ਰੇਣ ਹੈ ਜਿਹੜੀ ਉਹ ਧੂੜ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜੋ ਬਖਸ਼ਿਸ਼ ਕਰਦੇ ਨੇ, ਜਨ ਨਾਨਕ ਰੇਣ ਸਾਧ ਪਗ ਮੰਗੈ। ਇਹ ਮੇਰੇ ਵਾਹਿਗੁਰੂ, ਮੈਂ ਧੂੜ ਨਾਨਕ ਮੰਗਦਾ ਹੈ। ਭਾਵ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਿਹੜਾ ਤੇਰਾ ਨਾਮ ਜਪਣ ਵਾਲੇ ਨੇ ਸਾਧੂ ਗੁਰਮੁਖ ਪਿਆਰੇ, ਜਿਹੜੇ ਤੇਰੀ ਬੰਦਗੀ ਕਰਨ ਵਾਲੇ ਨੇ ਪ੍ਰਮਾਤਮਾ, ਜਿਹੜੇ ਨਾਨਕ ਦੇ ਦਾਸ ਨੇ, ਭਾਵ ਦਾਸਾਂ ਦੇ ਦਾਸ ਨੇ ਜਿਹੜੇ, ਤਾਂ ਪ੍ਰਭੂ ਦੇ ਦਰ ਤੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਮੈਨੂੰ ਉਹਨਾਂ ਵਾਹਿਗੁਰੂ ਦੀ ਧੂੜ ਚਾਹੀਦੀ ਹੈ, ਉਹਨਾਂ ਨਾਮ ਜਪਣ ਵਾਲਿਆਂ ਦੀ ਧੂੜ ਚਾਹੀਦੀ ਹੈ, ਜਿਸ ਉੱਤੇ ਪ੍ਰਭੂ ਦਇਆਵਾਨ ਹੁੰਦਾ ਹੈ, ਖੁਸ਼ੀਆਂ ਖੇੜੇ ਬਖਸ਼ਦਾ ਹੈ, ਉਸ ਨੂੰ ਗੁਰੂ ਦੇ ਚਰਨਾਂ ਦੀ ਧੂੜ ਸਮਝਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਭਾਈ ਜਿਹੜਾ ਨਾਮ ਜਪਦਾ, ਸਿਮਰਨ ਕਰਦਾ, ਗੁਰੂ ਦੀ ਧੂੜੀ ਵਿੱਚ ਇਸ਼ਨਾਨ ਕਰਦਾ ਹੈ, ਜਨ ਨਾਨਕ ਰੇਣ ਸਾਧ ਪਗ ਮੰਗੈ, ਰੱਬ ਦੇ ਪਿਆਰੇ ਜਨ ਪ੍ਰਭੂ ਦੇ ਸਾਧੂ ਜਨਾਂ ਦੀ ਧੂੜ ਚਾਹੁੰਦੇ ਹਨ। ਇਸ ਕਰਕੇ ਹੋਏ ਦਇਆਲ ਦਿਵਾਇਬਾ, ਉਹ ਵਾਹਿਗੁਰੂ ਕਿਰਪਾ ਕਰੇ, ਦਇਆ ਦੇ ਘਰ ਵਿੱਚ ਆ ਕੇ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਹੈ, ਰਹਿਮਤ ਮੰਗਦਾ ਹੈ, ਗੁਰੂ ਦੇ ਚਰਨਾਂ ਦਾ ਪਿਆਰ ਮੰਗਦਾ ਹੈ। ਇਸ ਕਰਕੇ ਆਓ ਭਾਈ, ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦਾ ਚੁਰਾਸੀ ਲੱਖ ਜੂਨਾਂ ਦਾ ਗੇੜ ਕੱਟਿਆ ਜਾਂਦਾ ਹੈ। ਜਿਹੜੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕਰਦੇ ਨੇ, ਸਿਮਰਨ ਕਰਦੇ ਨੇ, ਬੰਦਗੀ ਕਰਦੇ ਆ, ਇਸ ਮਾਘ ਦੇ ਮਹੀਨੇ ਦੇ ਵਿੱਚ ਦਾਨ ਪੁੰਨ ਵੱਧ ਚੜ੍ਹ ਕੇ ਕਰਦੇ ਹਨ, ਉਹਨਾਂ ਦਾ ਜੀਵਨ ਸਫਲ ਹੁੰਦਾ ਹੈ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਬੋਲਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਸੰਗਤ ਤੇ ਗੁਰੂ ਮਹਾਰਾਜ ਜੀ ਬਖਸ਼ ਦੇਣ, ਅੱਗੇ ਤੋਂ ਸਤਿਗੁਰੂ ਜੀ ਸਮੱਤ ਬਖਸ਼ਿਸ਼ ਕਰਨ। ਆਓ ਹੁਣ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਹਰ ਦੇਹੋ ਬਿਮਲ ਮਤ ਗੁਰ ਸਾਧ ਪਗ, ਸੇਵੈ ਹਮ ਹਰ ਮੀਠ ਲਗਾਇਵਾ। ਜਨ ਨਾਨਕ ਰੇਣ ਸਾਧ ਪਗ ਮੰਗੈ, ਹਰ ਹੋਈ ਦਇਆਲ ਦਬਾਈਵਾ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।